ਮੈਨੂੰ ਦਸ ਦਿਨ ਪਹਿਲਾਂ ਇੱਕ ਬੜੀਆਂ ਦਿਲ ਬਲੂੰਦਰਵੀਆਂ ਲਾਈਨਾਂ ਦੇ ਬੋਲ ਨੇ ਕਿ।
ਮੈਂ ਕਰਦੀ ਏ ਕੀ ਕਹਿਣਾ? ਮੈਂ ਤੇ ਲਾਲੀ ਕਰਨੈਲ ਨੂੰ ਮਾਰਨ ਗਿਆ ਲਿਆਉਂਦਾ ਆਪਣਾ ਲੱਗ ਪਏ, ਡਿੱਗ ਪਏ ਗਲਾਸਾਂ ਤੇ, ਤਲਵਾਰ ਚੱਕੇ, ਗਲਾਸਾਂ ਮੈਂ ਲਾਲੀ ਨੂੰ ਫੜਾਤਾ ਤੇ ਤਲਵਾਰ ਮੈਂ ਆਪ ਚੱਕ ਲਈ।
ਮੇਰੀ ਮਾਂ ਨੂੰ ਮੈਂ ਇੰਨਾ ਲੜਾਂਗਾ ਮੇਰੇ ਤੇ। ਉਹ ਛੋਟਿਆ, ਆਪਣੇ ਪਿੰਡ ਹੁੰਦੀ ਸੀ ਬਈ ਛਿੰਝ।
ਹੁਣ ਮੇਰੀ ਪੂਰੀ ਨਿਗਾਹ ਆ ਪਿਆ ਆ ਪਿਆ ਓਏ, ਵੱਡਾ ਬੈਲੀ ਵੱਡਿਆ ਵੱਡਾ ਬੰਦਾ ਸੀ ਕਰਨੈਲ ਬੈਲੀ।
ਛੋਟਿਆ ਛਿੰਝ ਹੁੰਦੀ ਹੈ। ਮੇਰੇ ਵੱਡੇ ਵੱਡੇ ਕੋਲਾ ਉਹ ਬੈਲੀ ਪਿਆ। ਛੋਟਿਆ, ਉਹਦੇ ਆਪਣੇ ਪਿੰਡ ਦੀ ਬਈ ਛਿੰਝ, ਤੇਰਾ ਭਰਾ ਵਾਲਾ ਕੋਚੀ ਛੋਟਿਆ, ਇਹਦੀ ਬੜੀ ਸੀ ਬਈ, ਬੜੀ ਲੜਾਈ।
ਓ ਬਾਈ ਓਏ, ਓ ਬਾਈ, ਇਹ ਤਾਂ ਆਪਣਾ, ਇਹ ਤਾਂ ਆਪਣਾ ਬਾਪੂ ਸੀ। ਉਹਦੇ ਇੱਕ ਕਮਰੇ 'ਚ ਪਿਆ ਬਾਪੂ ਪੰਜਾਬ ਸਿੰਘ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ
ਛੋਟਿਆ, ਭਰਾ ਵਾਲੇ ਕੋਚੀ ਨੇ ਤਾਂ ਜਾਨ ਸਾਰ ਕਰ ਦਿੱਤੀ ਸੀ ਲੜਾਈ ਚ। ਵਰੀਆਂ ਦੀ ਉਹ ਡਰਦਾ ਕੋਈ ਝੱਡੀ ਬੱਲੀਆਂ ਝਾਪੇ।
ਤੇ ਮੈਂ ਮੈਂ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ,
ਬਾਈ ਹੋ ਜਾਂਦਾ, ਬਾਈ ਹੋ ਜਾਂਦਾ ਹੈ, ਬਾਈ ਹੋ ਜਾਂਦਾ ਤਾਂ ਨਹੀਂ ਕੁੱਤਾ।
ਹਸਪਤਾਲ ਦੀਆਂ ਪੌੜੀਆਂ 'ਚ ਪਏ ਟੁੱਟੇ ਨੇ ਤੇ ਜਿਹਦਾ ਨਤੀਜਾ ਇਹ ਨਿਕਲਿਆ ਕਿ ਮੈਂ ਅੱਜ ਹਸਪਤਾਲ ਦੀਆਂ ਪੌੜੀਆਂ।
ਮੇਰਾ ਘਰ ਤਬਾਹ ਕਰਕੇ ਬਾਈ ਹੋ ਜਾਂਦਾ,
ਪਰ ਹਾਂ ਹਾਂ, ਯਾਦ ਰੱਖੋ ਤੁਸੀਂ ਸਾਰੇ, ਤੁਸੀਂ ਸਾਰੇ ਯਾਦ ਰੱਖੋ ਕਿ ਬਾਪੂ ਪੰਜਾਬ ਸਿੰਘ ਸਾਡੀ ਪੰਜ ਦਰਿਆਵਾਂ ਦੀ ਧਰਤੀ ਹਜੇ ਜ਼ਖਮੀ ਹੋਇਆ ਹੈ, ਮਰਿਆ ਨਹੀਂ।
ਹੋ ਜਾਂਦਾ ਬਾਈ ਤਾਂ ਨਹੀਂ ਕੁੱਤਾ। ਮੇਰਾ ਘਰ ਤਬਾਹ ਕਰਕੇ। ਰਾਤ ਦੀ ਪੀਤੀ ਦਾਰੂ ਦਾ ਨਸ਼ਾ ਉਤਰਿਆ ਨਹੀਂ ਸੀ। ਮੈਂ ਸ਼ਿੰਦਰ ਚਾਚੇ ਦੀ ਕੋਠੀ 'ਚ ਗਿਆ ਸੀ, ਕੁੱਤਿਆਂ ਦੀ ਡਾਰ ਮਗਰ ਭੱਜਿਆ ਜਾਂਦਾ ਸੀ, ਪਰ ਨੇਰੇ ਕਰਕੇ ਦਿਖਿਆ ਨਹੀਂ ਤੇ ਖੂਹ 'ਚ ਜਾ ਡਿੱਗਿਆ ਤੇ ਡਿੱਗਦੇ ਸਾਰ ਹੀ ਪੂਰਾ ਹੋ ਗਿਆ। ਓਏ ਗੁਰਮੇਲ ਭੇਦੀ ਆਪਣਾ ਪੂਰਾ ਹੋ ਗਿਆ।
ਅੱਛਾ, ਅੱਜ ਆਪਾਂ ਅੱਜ ਇੱਥੇ ਇਕੱਠੇ ਹੋਏ ਸੀ ਜਿਹੜਾ ਸੰਪਰਕ ਮੀਟਿੰਗ ਦੇ ਸਿਲਸਿਲੇ ਦੇ ਵਿੱਚ ਅ, ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਨ ਲਈ, ਲੋਕਾਂ ਨੂੰ ਯੁੱਧ ਨਸ਼ਿਆਂ ਵਿਰੁੱਧ ਦੇ ਮੁਹਿੰਮ ਨਾਲ ਜੋੜਨ ਲਈ ਪੰਜਾਬ ਪੁਲਿਸ ਵੱਲੋਂ ਇਹ ਸੰਪਰਕ ਮੀਟਿੰਗਾਂ ਕੀਤੀ ਕੀਤੀ ਜਾ ਰਹੀ ਹੈ। ਔਰ ਅੱਜ ਉਸੇ ਲੜੀ ਦੇ ਵਿੱਚ ਅੱਜ ਆਪਾਂ ਲੱਡਾ, ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹ ਮੀਟਿੰਗ ਕੀਤੀ ਹੈ, ਧੂਰੀ ਹਲਕੇ ਦੇ ਵਿੱਚ। ਔਰ ਇੱਥੇ ਕਾਫੀ ਪਿੰਡਾਂ ਤੋਂ ਅ, ਸਰਪੰਚ, ਐਕਸ ਸਰਪੰਚ, ਅ, ਪੁਰਾ- ਸਾਬਕਾ ਸਰਪੰਚ, ਪੀਪਲਸ ਰਿਪਰੈਜ਼ੈਂਟੇਟਿਵਸ ਔਰ ਸ਼ਹਿਰ ਤੋਂ ਕਾਫੀ ਲੋਕ ਅੱਜ ਸ਼ਾਮਿਲ ਹੋਏ ਔਰ ਉਹਨਾਂ ਨਾਲ ਖੁੱਲ੍ਹ ਕੇ ਬੜੇ ਅੱਛੇ ਮਾਹੌਲ ਦੇ ਵਿੱਚ ਗੱਲਾਂ ਹੋਈਆਂ। ਔਰ ਸਭ ਤੋਂ ਵਧੀਆ ਗੱਲ ਅੱਜ ਇਹ ਰਹੀ ਕਿ ਦੋ ਸਾਡੇ ਵੀਰ ਜਿਨ੍ਹਾਂ ਨੇ ਨਸ਼ਿਆਂ ਦੇ ਉੱਤੇ ਅ, ਜਿੱਤ ਪਾਈ ਹੈ, ਉਹ ਵੀ ਸ਼ਾਮਿਲ ਹੋਏ। ਉਹਨਾਂ ਨੇ ਆਪਣੀ ਗੱਲਾਂ, ਆਪਣੀ ਜਿਹੜੀ ਐਕਸਪੀਰੀਅੰਸ ਹੈ, ਉਹ ਸ਼ੇਅਰ ਕੀਤਾ ਸਾਰਿਆਂ ਦੇ ਨਾਲ ਤੇ ਨਾਲ ਹੀ ਇੱਕ ਬਹੁਤ ਹੀ ਅ, ਦਿਲ ਨੂੰ ਛੂਹਣ ਵਾਲਾ ਇੱਕ ਨਾਟਕ ਵੀ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਜਿਹੜਾ ਕਿ ਇੰਪੈਕਟ ਬਹੁਤ ਅੱਛਾ ਰਿਹਾ ਲੋਕਾਂ ਦੇ ਵਿੱਚ। ਤੇ ਮੈਨੂੰ ਅੱਜ ਇੱਕ ਹੋਰ ਬਹੁਤ ਅੱਛੀ ਗੱਲ ਪਤਾ ਲੱਗੀ ਹੈ ਕਿ ਪਿੰਡ ਸ਼ੇਰਪੁਰ ਦੇ ਜਿਹੜੇ ਨੌਜਵਾਨ ਯੂਥ ਨੇ, ਉਹਨਾਂ ਨੇ ਮਿਲ ਕੇ ਆਪਣੇ ਪਿੰਡ ਨੂੰ ਡਰੱਗ ਤੋਂ ਅ, ਮੁਕਤ ਕਰਾਉਣ ਲਈ, ਨਸ਼ਾ ਤੋਂ ਮੁਕਤ ਕਰਾਉਣ ਲਈ ਮੁਹਿੰਮ ਛੇੜੀ ਹੈ। ਉਹਨਾਂ ਨੇ ਆਪ ਜਿਹੜੇ ਹੈ ਉਹਦੀ ਡਰੱਗ ਦੀ ਵਿ- ਵਿਕਰੀ ਹੈ ਉਸ ਏਰੀਏ 'ਚ ਇੱਕ ਪੰਜ ਛੇ ਪਿੰਡਾਂ ਦੇ ਵਿੱਚ ਕਾਫੀ ਰੋਕ ਲਿੱਤੀ ਹੈ ਤੇ ਉਹ ਏਰੀਆ ਜਲਦੀ ਡਰੱਗ ਫ੍ਰੀ ਹੋਣ ਵਾਲਾ ਹੈਗਾ। ਸੋ ਇਹ ਮੇਰੇ ਲਈ ਵੀ ਅੱਜ ਇੱਕ ਐਡੂਕੇਟਿਵ ਵਿਜ਼ਿਟ ਰਿਹਾ ਤੇ ਮੈਨੂੰ ਅੱਜ ਯਕੀਨ ਹੈ ਕਿ ਜਿਹੜੇ ਲੋਕ ਇੱਥੇ ਆਏ ਨੇ, ਉਹ ਆਗੇ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਨਗੇ ਤਾਂ ਕਿ ਜਿਹੜੀ ਇਹ ਮੁਹਿੰਮ ਪੰਜਾਬ ਸਰਕਾਰ ਨੇ ਛੇੜੀ ਹੈ, ਇਹਦੇ ਨਾਲ ਲੋਕ ਜੁੜਨ ਔਰ ਜਿਹੜਾ ਆਪਾਂ ਡਰੱਗ ਦੀ ਡਿਮਾਂਡ ਹੈ ਉਹਨੂੰ ਕੰਟਰੋਲ ਕਰ ਸਕੀਏ, ਲੋਕਲ ਲੈਵਲ ਸਪਲਾਈ ਜਿਹੜੀ ਹੈ ਉਹਦੇ ਅਗੇਂਸਟ ਆਪਾਂ ਐਕਸ਼ਨ ਲੈ ਸਕੀਏ ਲੋਕਾਂ ਦੇ ਮਦਦ ਨਾਲ, ਉਹਨਾਂ ਦੇ ਕੋਆਪਰੇਸ਼ਨ ਨਾਲ।
ਸਰ, ਅੱਗੇ ਤੋਂ ਵੀ ਹੋਰ ਮੀਟਿੰਗਾਂ ਹੋਣਗੀਆਂ ਨਸ਼ੇ ਦੇ ਵਿਰੁੱਧ?
ਦੇਖੋ, ਇਹ ਲ- ਇਹ ਚਲਦੀ ਰਹੇਗੀ। ਅੱਜ ਇੱਕ ਅ, ਸ਼ੁਰੂਆਤ ਹੈ, ਸ਼ੁਰੂਆਤ ਨਹੀਂ ਹੈ, ਇਹ ਹੁੰਦੀ ਰਹੀ ਹੈ। ਇਹ ਇੱਕ ਕੜੀ ਦਾ ਇੱਕ ਹਿੱਸਾ ਹੈ ਅੱਜ ਔਰ ਇਹ ਅੱਜ ਦਾ ਇਹ ਪਹਿਲਾ ਮੀਟਿੰਗ ਨਹੀਂ ਹੈ ਔਰ ਇਹ ਆਖਰੀ ਵੀ ਨਹੀਂ ਹੋਣ ਵਾਲਾ। ਇਸ ਇਲਾਕੇ 'ਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਮੈਨੂੰ ਅ, ਮੈਂ- ਮੈਨੂੰ ਅ, ਸਰਤਾਜ ਜੀ ਨਾਲ, ਐਸਐਸਪੀ ਸਾਹਿਬ ਨਾਲ ਕੰਮ ਕਰਨ ਦਾ ਅ, ਫਰਮਾਨ ਹੋਇਆ ਹੈ ਡੀਜੀ ਸਾਹਿਬ ਨਾਲ ਕਿ ਆਪਾਂ ਇਕੱਠੇ ਹੋ ਕੇ ਇੱਥੇ ਇੱਕ ਕਨਸਰਟਡ ਐਫਰਟ ਕਰਕੇ ਡਰੱਗਸ ਨੂੰ ਇਸ ਜ਼ਿਲ੍ਹੇ ਤੋਂ ਖਤਮ ਕਰੀਏ ਤੇ ਇਸ ਸਿਲਸਿਲੇ 'ਚ ਮੈਂ ਵੀ ਇੱਥੇ ਆਉਂਦਾ ਰਵਾਂਗਾ ਤੇ ਐਸਐਸਪੀ ਸਾਹਿਬ ਨੇ ਇੱਥੇ ਅ, ਇਸ ਤਰ੍ਹਾਂ ਦੀ ਮੀਟਿੰਗ ਕਰਦੇ ਰਹਿਣੀ ਹੈ।
ਸਰ, ਜਿਹੜੇ ਹੁਣ ਵੀ ਕਈ ਲੋਕ ਨਸ਼ਾ ਵੇਚਦੇ, ਉਹਨਾਂ ਨੂੰ ਕਿਸ ਤਰ੍ਹਾਂ ਦੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਦੇਖੋ, ਨਸ਼ਾ ਵੇਚਣ ਵਾਲੇ, ਮੈਂ ਜਿਵੇਂ ਗੱਲ ਕਰ ਰਿਹਾ ਸੀ, ਅ, ਜਿਹੜਾ ਹੁਣ ਉਹ ਸਮਾਂ ਆ ਗਿਆ ਹੈ ਕਿ ਅ, ਉਹਨਾਂ ਲਈ ਇਸ ਸਮਾਜ 'ਚ ਜਗ੍ਹਾ ਨਹੀਂ ਹੈ। ਅ, ਜਿਹੜੀ ਜਾਗਰੂਕਤਾ ਹੈ ਉਹ ਵੀ ਕਾਫੀ ਹੈ। ਪੰਜਾਬ ਨੇ ਬਹੁਤ ਕੁਝ, ਬਹੁਤ ਬਰਬਾਦੀ ਵੀ ਵੇਖ ਲਿਆ ਹੈਗਾ, ਜਿਹੜੇ ਕਈ ਪਰਿਵਾਰ ਉਜੜ ਗਏ ਨੇ। ਸੋ ਮੈਨੂੰ ਜਿਹੜਾ ਨਜ਼ਰ ਆ ਰਿਹਾ ਹੈ ਲੋਕਾਂ ਦੇ ਵਿੱਚ, ਮੈਂ ਇਹ ਫੀਲ ਕਰ ਰਿਹਾ ਹਾਂ ਕਿ ਇਹ ਇੱਕ ਉਤਸੁਕਤਾ ਹੈ ਇਸ ਚੀਜ਼ ਦੀ ਕਿ ਜਲਦੀ ਤੋਂ ਜਲਦੀ ਇਹ ਚੀਜ਼ ਖਤਮ ਹੋਵੇ। ਲੋਕ ਖੜੇ ਹੋ ਗਏ ਨੇ ਔਰ ਸਾਡੇ ਕੋਲ ਵੀ ਦੇਖੋ ਤੁਸੀਂ ਪੰਜਾਬ ਅ, ਜਿਹੜਾ ਸਾਡਾ ਰਿਕਵਰੀ ਹੈ, ਜਿਹੜਾ ਇਨਫੋਰਮੇਸ਼ਨ ਆ ਰਿਹਾ, ਉਹਦੇ ਬੇਸਿਸ 'ਤੇ ਜਿਹੜੀ ਰਿਕਵਰੀ ਹੋ ਰਹੀ ਹੈ ਬਹੁਤ ਜ਼ਿਆਦਾ ਹੈ। ਸੋ ਪੁਲਿਸ ਲੱਗੀ ਹੋਈ ਹੈ ਲੋਕਾਂ ਦੇ ਸਾਥ ਦੇ ਨਾਲ। ਅ, ਜਿਹੜਾ ਇਹ ਡਰੱਗ ਵੇਚਣ ਵਾਲੇ ਹੈ, ਉਹਨਾਂ ਨੂੰ ਚੇਤਾਵਨੀ ਸਿਰਫ ਇਹੀ ਹੈ ਕਿ ਇਹ ਕੰਮ ਛੱਡ ਦਿਓ, ਇਸ ਦ- ਸੂਬੇ ਤੋਂ, ਇਸ ਦੇਸ਼ ਤੋਂ ਬਾਹਰ ਚਲੇ ਜਾਓ। ਅਗਰ ਇਹ ਕੰਮ ਕਰਨਾ ਹੈ, ਇੱਥੇ ਤੁਹਾਡੇ ਲਈ ਕੋਈ ਜਗ੍ਹਾ ਨਹੀਂ ਹੈ।
ਸਰ, ਲੋਕ ਅਜੇ ਵੀ ਡਰਦੇ ਨੇ ਇਸ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤੋਂ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਅ, ਅ, ਉਹਨਾਂ ਨੂੰ ਸਿਰਫ ਇਹੀ
ਸਾਡੇ ਮੀਡੀਆ ਦੇ ਸਾਥੀ ਅਤੇ ਆਪ ਸਭ ਜਿਨ੍ਹਾਂ ਨੇ ਇੱਥੇ ਸਾਡੇ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਬੜਾ ਹੀ ਇੱਕ ਮੁਬਾਰਕ ਮੌਕਾ ਹੈ ਜਿਸ ਤੇ ਆਪਾਂ ਸਭ ਇੱਕ ਦੂਸਰੇ ਦੇ ਮੁਖਾਤਬ ਹੋ ਸਕਦੇ ਹਾਂ ਤੇ ਜਿਹੜਾ ਇਹ ਵੱਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਨੇ ਵਿੱਢੀ ਹੈ, ਇਹਦੇ ਤਹਿਤ ਵਿਚਾਰ ਵਟਾਂਦਰਾ ਕਰਕੇ ਇਸ ਨੂੰ ਅੱਗੇ ਲੈ ਜਾ ਸਕਦੇ ਹਾਂ। ਇਹ ਜਿਹੜੀ ਮੁਹਿੰਮ ਹੈ, ਇਸ ਇਹ ਕੋਈ ਸਿਰਫ ਅੱਜ ਜਾਂ ਕੱਲ੍ਹ ਦੀ ਨਹੀਂ ਹੈ, ਇਹ ਬਹੁਤ ਸਮੇਂ ਤੋਂ ਜਾਰੀ ਹੈ ਤੇ ਹੋਰ ਵੀ ਅੱਗੇ ਅਸੀਂ ਇਸ ਨੂੰ ਲੈ ਕੇ ਜਾਵਾਂਗੇ, ਪਰ ਇਹਦੀ ਕਾਮਯਾਬੀ ਨਿਰਭਰ ਕਰਦੀ ਹੈ ਆਪ ਸਭ ਦੇ ਮੋਢਿਆਂ ਤੇ ਵੀ, ਕਿਉਂਕਿ ਤੁਸ ਅਗਰ ਤੁਹਾਡਾ ਸਾਥ ਸਾਡੇ ਨਾਲ ਹੈ ਤਾਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਪਾਵਾਂਗੇ। ਮੈਂ ਨਸ਼ਿਆਂ ਤੋਂ ਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਆਪ ਸਭ ਨਾਲ ਦੋ ਜ਼ਰੂਰੀ ਮੁੱਦਿਆਂ ਤੇ ਵੀ ਗੱਲ ਔਰ ਆਪਣੇ ਵਿਚਾਰ ਸਾਂਝੇ ਕਰਨਾ ਚਾਹਾਂਗਾ। ਸਭ ਤੋਂ ਪਹਿਲਾਂ ਕਿ ਅੱਜਕੱਲ੍ਹ ਸਾਈਬਰ ਕ੍ਰਾਈਮ ਬਹੁਤ ਵੱਧ ਰਿਹਾ ਹੈ। ਅਗਰ ਤੁਸੀਂ ਦੇਖਿਆ ਹੋਵੇਗਾ ਤੇ ਤੁਹਾਡੇ ਮੁਹੱਲੇ, ਤੁਹਾਡੇ ਪਿੰਡਾਂ ਦੇ ਵਿੱਚ ਵੀ ਪਤਾ ਚੱਲੂਗਾ ਕਿ ਕਿਸੇ ਦੇ ਕੋਈ ਪੈਸੇ ਨਿਕਲ ਗਏ, ਕਿਸੇ ਨਾਲ ਕੋਈ ਫਰਾਡ ਹੋ ਗਿਆ। ਤਾਂ ਮੈਂ ਆਪ ਸਭ ਨੂੰ ਗੁਜ਼ਾਰਿਸ਼ ਕਰਾਂਗਾ ਕਿ ਅਗਰ ਤੁਹਾਡਾ ਕਿਸੇ ਦਾ ਵੀ ਕੋਈ ਮੋਬਾਈਲ ਤੋਂ ਜਾਂ ਕੋਈ ਬੈਂਕ ਖਾਤੇ ਤੋਂ ਪੈਸਾ ਨਿਕਲ ਗਿਆ ਤਾਂ ਕਿਰਪਾ ਕਰਕੇ ਤੁਸੀਂ ਉੱਨੀ ਸੌ ਤੀਹ ਨੰਬਰ ਹੈਗਾ ਵਨ ਨਾਈਨ ਥ੍ਰੀ ਜ਼ੀਰੋ, ਉਸ ਤੇ ਫੋਨ ਕਰੋ, ਉਸ ਤੇ ਆਪਣੀ ਜਾਣਕਾਰੀ ਦਿਓ ਤੇ ਜਲਦ ਤੋਂ ਜਲਦ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਹੈ ਸਾਡਾ ਸੰਗਰੂਰ ਜ਼ਿਲ੍ਹੇ ਦੇ ਵਿੱਚ, ਜਿਹੜਾ ਸਾਡੇ ਪੁਲਿਸ ਲਾਈਨ ਦੇ ਵਿੱਚ ਹੈ, ਉੱਥੇ ਆ ਕੇ ਆਪਣੀ ਸ਼ਿਕਾਇਤ ਦਿਓ। ਉਹ ਵੱਧ ਤੋਂ ਵੱਧ ਮਿਹਨਤ ਕਰਕੇ ਤੁਹਾਡਾ ਜਿਹੜਾ ਅਕਾਊਂਟ ਵਿੱਚੋਂ ਪੈਸੇ ਜਾ ਕੇ ਜਿੱਥੇ ਗਏ ਹੈ ਉਹ ਫਰੀਜ਼ ਕਰਵਾਉਣਗੇ ਤੇ ਮਦਦ ਕਰਨਗੇ ਕਿ ਉਹ ਜਲਦ ਤੋਂ ਜਲਦ ਤੁਹਾਨੂੰ ਪੈਸੇ ਵਾਪਸ ਮਿਲ ਸਕਣ। ਨਾਲ ਹੀ ਅਗਰ ਤੁਹਾਡਾ ਕਿਸੇ ਦਾ ਕੋਈ ਮੋਬਾਈਲ, ਜਿਵੇਂ ਅੱਜ ਵੀ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ, ਕਿਸੇ ਦਾ ਮੋਬਾਈਲ ਖੋ ਜਾਂਦਾ ਹੈ, ਕਿਤੇ ਗੁੰਮ ਜਾਂਦਾ ਹੈ, ਤਾਂ C E I R portal ਹੈ, ਮੈਂ ਦੁਬਾਰਾ ਕਹਾਂਗਾ C E I R portal. ਤੁਸੀਂ ਸਾਂਝ ਕੇਂਦਰ ਜਾਓ ਆਪਣੇ ਸਭ ਤੋਂ ਨੇੜਲੇ, ਉੱਥੇ ਜਾ ਕੇ ਆਪਣੀ ਡਿਟੇਲ ਦੱਸੋ ਤੇ C E I R portal ਤੇ ਆਪਣੀ ਜਾਣਕਾਰੀ ਦਿਓ, ਸਾਨੂੰ ਮਦਦ ਮਿਲੇਗੀ ਤੁਹਾਡਾ ਮੋਬਾਈਲ ਫੋਨ ਲੱਭਣ ਦੇ ਵਿੱਚ। ਇੱਕ ਮੈਂ ਆਪ ਸਭ ਨੂੰ ਇਹ ਵੀ ਦੱਸਾਂਗਾ ਕਿ ਜਿਹੜੇ ਆਪਣੇ ਛੋਟੇ ਬੱਚੇ ਨੇ, ਜਿਹੜੇ ਅੱਜਕੱਲ੍ਹ ਮੋਬਾਈਲ ਤੇ ਸੋਸ਼ਲ ਮੀਡੀਆ ਦੀ ਬੜੀ ਵਰਤੋਂ ਕਰ ਰਹੇ ਨੇ, ਕਿਰਪਾ
ਕਿਸੇ ਵਿਦਵਾਨ ਦੇ ਬੋਲ ਨੇ ਕਿ ਤੁਹਾਡੀ ਉਮਰ ਵੀਹ ਸਾਲ ਦੀ ਹੋ ਗਈ ਤੇ ਵੀਹ ਸਾਲ ਦੀ ਉਮਰ ਤੱਕ ਜੇ ਤੁਹਾਡੀ ਸਿਹਤ ਨਹੀਂ ਬਣੀ ਤਾਂ ਇਹ ਕਦੇ ਨਹੀਂ ਬਣੇਗੀ। ਤੁਹਾਡੀ ਉਮਰ ਤੀਹ ਸਾਲ ਦੀ ਹੋ ਗਈ ਤੇ ਤੁਹਾਨੂੰ ਅਕਲ ਨਹੀਂ ਆਈ ਤਾਂ ਇਹ ਕਦੇ ਨਹੀਂ ਆਏਗੀ। ਤੁਹਾਡੀ ਉਮਰ ਚਾਲੀ ਸਾਲ ਦੀ ਹੋ ਗਈ ਤੇ ਤੁਹਾਡੇ ਕੋਲੇ ਪੈਸਾ ਨਹੀਂ ਆਇਆ ਤਾਂ ਇਹ ਕਦੇ ਨਹੀਂ ਆਏਗਾ। ਜਦੋਂ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ, ਸ਼ੁਰੂ ਸਿਹਤ ਤੋਂ ਕੀਤੀ ਹੈ, ਬਾਅਦ 'ਚ
ਬੌਧਿਕਤਾ ਦੀ ਤੇ ਪੈਸੇ ਦੀ ਗੱਲ ਕੀਤੀ ਹੈ, ਯਾਨੀ ਦਿਮਾਗੀ ਤੇ ਪੈਸਾ, ਦੋਨਾਂ ਚੀਜ਼ਾਂ ਨੂੰ ਮੈਂ ਦੂਜੇ ਤੇ ਤੀਜੇ ਨੰਬਰ ਤੇ ਰੱਖਿਆ ਹੈ। ਪਹਿਲੇ ਨੰਬਰ ਤੇ
ਉਹ ਟੁੱਟਦਾ ਨਹੀਂ, ਡਿਮਾਂਡ ਆਉਂਦੀ ਰਹੂਗੀ ਤੇ ਇਹ ਕੰਟੇਨਰ ਭਰ ਭਰ ਕੇ ਮੰਨ ਕੇ ਚਲੋ ਪਿੱਛੋਂ ਆਉਂਦੇ ਰਹਿਣਗੇ। ਆਪਾਂ ਕੀ ਆ ਕਿ ਇੱਕ ਚੀਜ਼ ਨੂੰ ਭੁੱਲ ਜਾਂਦੇ ਹਾਂ, ਫਿਰ ਨਵੇਂ ਹਾਦਸੇ ਦਾ ਇੰਤਜ਼ਾਰ ਕਰਦੇ ਆਂਗੇ। ਤੁਸੀਂ ਥੋੜ੍ਹਾ ਸਮਾਂ ਪਿੱਛੇ ਚਲੇ ਜਾਓ, ਕਿਉਂਕਿ ਮੈਂ ਇੱਕ ਸਾਬਕਾ ਫੌਜੀ ਹਾਂ, ਤਾਂ ਜੋ ਮੈਂ ਦੱਸਿਆ ਸੀ ਗੁਜਰਾਤ, ਜਿਹੜਾ ਬੰਦਾ ਜਿੱਥੇ ਜਿੱਥੇ ਜਾਂਦਾ ਹੈ ਉੱਥੇ ਕੀ ਹੋ ਰਿਹਾ। ਆਪਾਂ ਸਿਰਫ ਪੰਜਾਬ ਦੇਖ ਰਹੇ ਹਾਂ, ਇਹ ਇਕੱਲੇ ਪੰਜਾਬ ਦੀ ਗੱਲ ਨਹੀਂ ਹੈ। ਆਲ ਇੰਡੀਆ ਦੇ ਵਿੱਚ ਤੁਸੀਂ ਕਿਤੇ ਵੀ ਜਾਓ, ਕਿਸੇ ਸਟੇਸ਼ਨ ਤੇ ਜਾਓ, ਤੁਹਾਨੂੰ ਹਰ ਇੱਕ ਚੀਜ਼ ਦੇ ਉੱਤੇ ਇੱਕ ਨਵੇਂ ਤੋਂ ਨਵਾਂ ਨਸ਼ਾ ਦੇਖਣ ਨੂੰ ਮਿਲੂਗਾ। ਥੋੜ੍ਹਾ ਜਿਹਾ ਮੈਂ ਪਿੱਛੇ ਦੀ ਗੱਲ ਕਰਦਾ ਸੀ, ਪਿੱਛੇ ਜੇ ਗੁਜਰਾਤ ਦੇ ਵਿੱਚ ਇੱਕ ਜਹਾਜ਼ ਦੇ ਵਿੱਚ ਇੱਕ ਪੂਰਾ ਕੰਟੇਨਰ ਭਰਿਆ ਹੋਇਆ, ਜਿਹਦੀ ਕੀਮਤ ਨੌ ਹਜ਼ਾਰ ਕਰੋੜ ਰੁਪਈਆ ਸੀਗੀ। ਕਿਸੇ ਨੂੰ ਨੋਮੀਨੇਟ ਨਹੀਂ ਕਰਦਾ, ਕਿਉਂਕਿ ਉਹ ਕਿਹਦੀ ਪੋਰਟ ਹੈ, ਕਿਹਦੇ ਜਹਾਜ਼ ਉਤਰ ਰਹੇ ਨੇ, ਉਹ ਸਾਰੇ ਕੁਛ ਅਗਰ ਇਹਨੂੰ ਆਪਾਂ ਚੈੱਕ ਕਰੀਏ, ਉਹ ਤੋਂ ਬਾਅਦ ਉਹ ਕਿੱਥੇ ਗਿਆ, ਕਿੱਥੇ ਪਿਆ, ਇਹ ਫੇਰ ਹੀ ਲਿੰਕ ਟੁੱਟ ਸਕਦਾ ਹੈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਿ ਤੁਸੀਂ ਇਹ ਜੋ ਇੱਕ।
ਪਾਰਟੀ ਦਾ ਤੇ ਸਾਡਾ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸਪੈਸ਼ਲੀ ਬਲਾਕ ਪ੍ਰੈਜ਼ੀਡੈਂਟਸ ਨਾਲ ਐਸਐਸਪੀ ਸਾਹਿਬ ਨੇ, ਬਲਕਿ ਇੱਕ ਦਿਨ ਤਾਂ ਉਸ ਮਤਲਬ ਜਿਹੜਾ ਪੂਰੀ ਰਾਤ ਪੂਰਾ ਪ੍ਰਸ਼ਾਸਨ ਸੁੱਤਾ ਨਹੀਂ ਸੀ, ਜੋ ਪਿਛਲੇ ਸਮੇਂ 'ਚ ਧਰਨਿਆਂ ਦਾ ਜੋ ਵੀ ਚੱਲ ਰਿਹਾ ਸੀ, ਪਰ ਉਸ ਦੇ ਬਾਵਜੂਦ ਵੀ ਸਾਨੂੰ ਮਾਰਨਿੰਗ ਬੁਲਾ ਕੇ ਸਾਡੇ ਮਾਨਯੋਗ ਐਸਪੀ ਸਾਹਿਬ ਨੇ, ਐਸਐਚਓ ਸਾਹਿਬਾਨ ਨੇ, ਫਿਰ ਐਸਐਸਪੀ ਸਾਹਿਬ ਨੇ ਸਾਡੇ ਨਾਲ ਗੱਲ ਕੀਤੀ। ਸੈਕੰਡ, ਉਹਨਾਂ ਨੇ ਕਿਹਾ ਕਿ ਆਪਾਂ ਇੱਕ ਮਹੀਨੇ ਬਾਅਦ ਫੇਰ ਮਿਲਾਂਗੇ, ਪਰ ਹਫ਼ਤੇ ਬਾਅਦ ਹੀ ਫੇਰ ਸਾਨੂੰ ਬੁਲਾ ਕੇ ਕਿਹਾ ਕਿ ਆਪਾਂ ਕੋਈ ਫਾਰਮੈਲਿਟੀ ਨਹੀਂ, ਕਿ ਅਸੀਂ ਪੂਰੀ ਸੰਜੀਦਗੀ ਨਾਲ ਚੱਲਦੇ ਹਾਂ। ਸੋ ਬੜਾ ਸਾਨੂੰ ਮਾਣ ਆ ਜੀ ਸਾਡੇ ਡਿਸਟ੍ਰਿਕਟ ਪ੍ਰਸ਼ਾਸਨ ਤੇ। ਸੋ ਇੱਕ ਸਰ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ ਜੋ ਸਮਿਆਂ 'ਚ ਜਿਨ੍ਹਾਂ ਦੇ ਬੱਚੇ ਇਹ ਨਸ਼ੇ ਦੇ ਕਾਰਨ ਤੁਰ ਗਏ, ਕਿਉਂਕਿ ਉਹਨਾਂ ਤੱਕ ਕਿਸੇ ਨਾ ਕਿਸੇ ਨੇ ਜਿੱਦਾਂ ਪਹਿਚਾ ਪਹੁੰਚਾਇਆ ਤੇ ਉਹ ਮਾਪੇ ਕਾਰਵਾਈ ਕਰਨਾ ਚਾਹੁੰਦੇ ਸੀ, ਪਰ ਉਸ ਸਮੇਂ ਕਾਨੂੰਨ ਦੇ ਵਿੱਚ ਕੁਝ ਢਿੱਲ ਸੀ। ਕਿ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਉਹ ਬੰਦਿਆਂ ਦੇ ਉੱਤੇ ਜਿਨ੍ਹਾਂ ਦੇ ਕਾਰਨ ਕਿਸੇ ਦੇ ਘਰ ਉੱਜੜ ਗਏ, ਤਿੰਨ ਸੌ ਦੋ ਦੇ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ। ਜੋ ਪਿਛਲੇ ਸਮਿਆਂ 'ਚ ਜਿਨ੍ਹਾਂ ਦੇ ਬੱਚੇ, ਜਵਾਨ ਬੱਚੇ ਤੁਰ ਗਏ, ਕੱਲੇ ਕੱਲੇ ਪੁੱਤ ਸੀ, ਘਰ ਪੱਟੇ ਗਏ, ਪਰ ਨਸ਼ਾ ਵੇਚਣ ਵਾਲੇ ਉਹਦੇ ਚੋਂ ਕਿਵੇਂ ਨਾ ਕਿਵੇਂ ਟੇਢੇ ਢੰਗਾਂ ਨਾਲ ਕਾਨੂੰਨਨ ਤੌਰ ਤੇ ਅੱਜ ਉਹ ਫੇਰ ਜਾਂ ਉਹ ਨਸ਼ਾ ਵੇਚ ਰਹੇ ਨੇ ਜਾਂ ਉਹ ਨਿਕਲ ਕੇ ਉਹ ਤਾਂ ਆਪ ਚੋਂ ਆਜ਼ਾਦ ਨੇ।
ਥੋੜਾ ਜਿਹਾ ਡਾਕਟਰ ਸਾਹਿਬ, ਮੈਂ ਮੈਂ ਸੋਚਿਆ।
ਆਪਣੇ ਜੋ ਪੰਜਾਬ ਦੇ ਐਚ I ਵੀ ਏਡਸ ਦੇ ਜੋ ਅੰਕੜੇ ਹੈਗੇ, ਉਹ ਤਕਰੀਬਨ ਨੌ ਹਜ਼ਾਰ ਦੇ ਲਗਭਗ
ਨੌ ਹਜ਼ਾਰ ਦੇ ਲਗਭਗ ਜੋ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੂੰ ਕਿ ਐਚ I V AIDS detect ਹੋਇਆ। ਉਸ ਤੋਂ ਬਾਅਦ ਪਿਛਲੇ ਤੇਰਾਂ ਸਾਲਾਂ ਦੇ ਵਿੱਚ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਤਕਰੀਬਨ ਦੋ ਹਜ਼ਾਰ ਤੇਈ ਤੱਕ ਤਕਰੀਬਨ ਤਕਰੀਬਨ ਇੱਕ ਸੌ ਸਤਾਰਾਂ ਪਰਸੈਂਟ ਦੀ ਜੋ ਗਰੋਥ ਆ, ਉਹ ਐਚ I V AIDS ਦੀ ਆਪਣੇ ਪੰਜਾਬ ਦੇ ਵਿੱਚ ਵਧੀ ਹੈਗੀ। ਤੇ ਲਾਸਟ ਅਗਰ ਆਪਾਂ ਦੋ ਹਜ਼ਾਰ ਤੇਈ ਦੀ ਗੱਲ ਕਰਦੇ ਹਾਂ, ਦੋ ਹਜ਼ਾਰ ਤੇਈ ਦੇ ਵਿੱਚ ਤਕਰੀਬਨ ਪੰਜਾਬ ਦੇ ਵਿੱਚ ਲਗਭਗ ਡੇਢ ਲੱਖ ਜੋ ਐਚ I ਵੀ ਗ੍ਰਸਤ ਲੋਕ ਨੇਗੇ, ਜਿਹਦੇ ਵਿੱਚ ਕਿ ਅਸੀਂ ਦੇਖਿਆ ਗਿਆ ਜਦੋਂ ਓ ਪੀ ਡੀ ਵਿੱਚ ਹੁੰਦੇ ਆ, ਉਦੋਂ ਵੀ ਕੌ- ਮਤਲਬ ਪੇਸ਼ੈਂਟ ਆਉਂਦਾ ਤਾਂ ਉਹ ਐਚ I ਵੀ ਜਦੋਂ ਪੋਜ਼ੀਟਿਵ ਹੁੰਦਾ ਤਾਂ ਉਹਦੇ ਨਾਲ ਜਦੋਂ ਗੱਲਬਾਤ ਕਰੀਦੀ ਆ ਤਾਂ ਚਿੱਟਾ ਇੱਕ ਮੇਜਰ ਕਾਰਨ ਹੈਗਾ। ਇਸ ਕਰਕੇ ਇਹ ਇੱਕ ਅਵੇਅਰਨੈਸ ਟੌਪਿਕ ਆ ਜੋ ਕਿ ਅਸੀਂ ਸਮੇਂ-ਸਮੇਂ ਸਿਰ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਜਿੱਥੇ ਵੀ ਮੌਕਾ ਮਿਲਦਾ ਜਾਂਦੇ ਆ, ਜਾਗਰੂਕ ਕਰਦੇ ਆ। ਤੇ ਬਾਕੀ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦਾ ਜੋ ਇਹ ਮੁਹਿੰਮ ਆ ਯੁੱਧ ਨਸ਼ਾ ਵਿਰੁੱਧ, ਇਸ ਦੀ ਪੂਰੀ ਸਪੋਰਟ ਕਰਦੇ ਆਂਗੇ। ਤਨੋਂ ਮਨੋਂ ਧਨੋਂ ਅਸੀਂ ਪਹਿਲਾਂ ਵੀ ਨਾਲ ਸੀ ਤੇ ਅੱਗੇ ਤੋਂ ਵੀ ਨਾਲ ਰਹਾਂਗੇ। ਕੋਈ ਕੋਈ ਵੀ ਅਗਰ ਮੈਂ ਆਪਣੀ ਗੱਲ ਕਰਦਾ ਕਿ ਕੋਈ ਵੀ ਮੇਰੇ ਕੋਲ ਅਗਰ ਕੋਈ ਨਸ਼ਾ ਛੱਡਣ ਵਾਸਤੇ ਆਉਂਦਾ ਤਾਂ ਮੇਰੀ ਫ੍ਰੀ ਕੰਸਲਟੇਸ਼ਨ ਹੁੰਦੀ ਆ, ਉਸ ਤੋਂ ਮੈਂ ਪਰਚੀ ਚਾਰਜ ਨਹੀਂ ਕਰਦਾ। ਇਹ ਸਿਰਫ ਔਰ ਸਿਰਫ ਇੱਕ ਇਨੀਸ਼ੀਏਟ ਹੈਗਾ, ਬਾਕੀ ਅਸੀਂ ਸਰਕਾਰ ਦੇ ਨਾਲ ਹਾਂ ਜੀ। ਧੰਨਵਾਦ।
ਇਸ ਜਾਹੋ ਜਲਾਲ ਦੇ ਅੰਦਰ ਤੁਸੀਂ ਆਪਣੇ ਮਨ ਦੇ ਅੰਦਰ ਇੱਕ ਨਿਸ਼ਚਿਤ ਤੇ ਦ੍ਰਿੜ ਸੰਕਲਪ ਲੈਣ ਦੀ ਭਾਵਨਾ ਦਾ ਆਦਰ ਪਰੋਸ ਰਹੇ ਹੋ। ਸਨਮਾਨਯੋਗ ਹਾਜ਼ਰੀਨ ਜੀ, ਜਿਸ ਨਾਟਕ ਨੂੰ ਅਸੀਂ ਦੇਖਿਆ, ਅਸੀਂ ਸਰਬੰਸਦਾਨੀ ਕਲਗੀਧਰ ਪਿਤਾ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦੀ ਧਰਤੀ ਹੈ, ਜਿੱਥੇ ਦੁਨੀਆ ਭਰ ਦੇ ਸਭ ਤੋਂ ਦੱਬੇ ਕੁਚਲੇ ਬੇਸਹਾਰੇ, ਅਸੀਂ ਜ਼ਬਰ ਜ਼ੁਲਮ ਅਤਿਆਚਾਰ ਤੇ ਬੇਇਨਸਾਫੀ ਦੀਆਂ ਜੜ੍ਹਾਂ ਉਖਾੜ ਕੇ ਸੁੱਟਣ ਵਾਲੇ ਬਹਾਦਰ ਪੰਜਾਬੀ ਵਿਰਸੇ ਦੇ ਬਾਅਦ।
ਵਾਸੀ ਸੰਗਰੂਰ ਦਾ ਰਹਿਣ ਵਾਲਾ ਹਾਂ ਅਤੇ ਸਭ ਤੋਂ ਪਹਿਲਾਂ ਡੀ ਸੀ ਸਾਹਿਬ, ਸਾਰੇ ਮੇਰੇ ਦੋਸਤ ਮਿੱਤਰ ਸੀ, ਮੈਂ ਲੇਬਰ ਦਾ ਕੰਮ ਕਰਦਾ ਸੀ ਅਤੇ ਨਸ਼ਾ ਮੇਰਾ ਮੈਡੀਕਲ ਅਤੇ ਸ਼ਰਾਬ ਦਾ ਨਸ਼ਾ ਸੀ। ਮੈਂ ਕਈ ਸਾਲਾਂ ਤੋਂ ਦਸ ਪੰਦਰਾਂ ਸਾਲ ਤੱਕ ਨਸ਼ਾ ਇਹ ਕਰਦਾ ਰਿਹਾ ਅਤੇ ਨਸ਼ਾ ਕਰਨ ਦਾ ਕਾਰਨ ਸੀ ਦਾ ਜਿਵੇਂ ਡਰਿੰਕ ਕਰਦਾ ਅਤੇ ਮੈਂ ਵੀ ਬਹੁਤ ਪਹਿਲਾਂ ਪਹਿਲਾਂ ਘੱਟ ਕਰਦਾ ਸੀ, ਬਾਅਦ 'ਚ ਮੈਂ ਬਹੁਤ ਜ਼ਿਆਦਾ ਡਰਿੰਕ ਦਾਰੂ ਪੀਣ ਲੱਗ ਗਿਆ। ਅਤੇ ਨਸ਼ੇ ਦਾ ਕਾਰਨ ਇਹ ਸੀ ਕਿ ਮਾੜੀ ਸੰਗਤ, ਮੇਰੇ ਯਾਰ ਦੋਸਤ ਮਿੱਤਰ ਇੱਦਾਂ ਦੇ ਸੀਗੇ। ਅਤੇ ਇੱਕ ਮੇਰੀ ਜ਼ਿੰਦਗੀ 'ਚ ਹੋਰ ਮੋੜ ਆਇਆ ਨਸ਼ਾ।